ਫਰੀਦਕੋਟ ਕੋਟਕਪੂਰਾ ਨੇੜਲੇ ਪਿੰਡ ਬਰਗਾੜੀ ਵਿਖੇ ਰੁਤਬਾ ਹੋਟਲ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ ਨਜਾਇਜ਼ ਦੇਹ ਵਪਾਰ ਦਾ ਧੰਦਾ। ਸ਼ਿਕਾਇਤਕਰਤਾ ਹਰਜਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕੀਤਾ ਹੋਟਲ ਦੇ ਮਾਲਕ ਅਤੇ ਉਸ ਦੇ ਮੈਨੇਜਰ ਤੇ ਪਰਚਾ ਦਰਜ। ਹੋਟਲ ਬੰਦ ਕਰਾਉਣ ਲਈ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ।
ਸੀ ਜੀ ਤੇ ਹਰਿੰਦਰ ਸਿੰਘ ਜੀ ਨੇ ਉਹ ਇੱਕ ਬਿਆਨ ਲਿਖਾਇਆ, ਸਾਡੇ ਪਾਸ ਦਰਜ ਕਰਾਇਆ ਜੀ, ਵੀ ਆਹ ਜਿਹੜਾ ਹੋਟਲ ਹੈਗਾ ਜੀ ਰੁਤਬਾ ਹੋਟਲ, ਇਹਦੇ ਵਿੱਚ ਕੋਈ ਇਲੀਗਲ ਜਿਹੜਾ ਹੈਗਾ ਧੰਦਾ ਚੱਲਦਾ ਹੈਗਾ ਦੇਹ ਵਪਾਰ ਦਾ। ਉਹਦੇ ਸੰਬੰਧੀ ਅਸੀਂ ਉਹਨਾਂ ਦਾ ਬਿਆਨ ਦਰਜ ਕਰ ਲਿਆ ਜੀ। ਬਿਆਨ ਮੁਤਾਬਕ ਜਿਹੜਾ ਹੋਟਲ ਮਾਲਕ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕੋਈ ਇੱਥੋਂ ਅਹ, ਬੰਦੇ ਵੀ ਫੜੇ ਗਏ ਕੁਝ?
ਬੰਦੇ ਉਹ ਜੀ ਅਸੀਂ ਅਜੇ ਸਰਚ ਕਰਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਇਹਦੇ ਵਿੱਚ ਜੋ ਵੀ ਸਾਡੀ ਰਿਕਵਰੀ ਹੋਊਗੀ, ਜੋ ਵੀ ਬੰਦਾ ਇਹ ਤੇ ਮਿਲਦਾ, ਉਹਦੇ ਖਿਲਾਫ ਜੋ ਵੀ ਕੋਈ ਇਲੀਗਲ ਐਕਟੀਵਿਟੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ ਜੀ।
ਕਿਹੜੀ ਕਿਹੜੀ ਤਰ੍ਹਾਂ ਵਰਤੀਆਂ ਗਈਆਂ?
ਇਹਦੇ ਵਿੱਚ ਜੀ ਅਸੀਂ ਹੁਣ ਫਿਲਹਾਲ ਜਿਹੜਾ ਧਾਰਾ ਤਿੰਨ ਹੈ ਇਲੀਗਲ ਟ੍ਰੈਫਿਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਦੇ ਰਹੇ ਹਾਂ ਜੀ,
ਹੂੰ।
ਧਾਰਾ ਤਿੰਨ ਦਾ ਜੀ।
ਤੇ ਕਿਹਦੇ ਬਿਆਨ ਤੇ ਦੇ ਰਹੇ?
ਇਹ ਬਿਆਨ ਹਰਜਿੰਦਰ ਸਿੰਘ ਜੀ ਦੇ ਬਿਆਨਾਂ ਤੇ ਦੇ ਰਹੇ ਹਾਂ ਜੀ।
ਕੁਝ ਲੋਕ ਜਿਹੜੇ ਅੰਦਰ ਬੈਠੇ ਨੇ, ਕਾਫੀ ਸਵੇਰ ਤੋਂ ਹੀ ਅੰਦਰ ਬੈਠੇ ਨੇ, ਮਤਲਬ ਮੀਡੀਆ ਨੂੰ ਦੇਖੇ ਨੇ, ਤੇ ਉਹ ਕੌਣ ਨੇ?
ਨਹੀਂ ਜੀ, ਉਹ ਜੀ ਅਸੀਂ ਠੀਕ ਹੈ ਜੀ, ਅੰਦਰ ਦਾ ਸਰਚ ਕਰ ਲੈਂਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਅਸੀਂ ਪਾਇਆ ਜਾਂਦਾ ਹੈ ਜੀ, ਜੋ ਵੀ ਇਹਦੇ ਵਿੱਚ ਕੋ- ਕੌਣ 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 ਹੈਗੇ ਵਿਅਕਤੀ ਹੈਗੇ ਨੇ, ਉਹਨਾਂ ਦੀ ਜੇ ਅਗਰ ਕਿ- ਜੇ ਕੋਈ ਵੀ ਜੁਰਮ ਦੇ ਵਿੱਚ ਕਿਸੇ ਦੀ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।
ਜੋ ਹਰਜਿੰਦਰ ਸਿੰਘ ਨੇ ਇਲਜ਼ਾਮ ਲਾਇਆ, ਉਹ ਕਿੰਨੇ ਕੁ ਹੱਦ ਤੱਕ ਠੀਕ ਨੇ ਜੀ?
ਉਹ ਤਾਂ ਜੀ ਤਫਤੀਸ਼ ਦੌਰਾਨ ਪਤਾ ਲੱਗੇਗਾ ਜੀ ਕਿੰਨੇ ਕਿ ਉਹਦੇ ਵਿੱਚ ਕਿੰਨੇ ਕੁ ਠੀਕ ਨੇ ਤੇ ਉਹਦੇ ਮੁਤਾਬਕ ਅਗਲੀ ਕਾਨੂੰਨੀ ਜੇ ਉਹ ਤੋਂ ਵੱਧ ਵੀ ਜੇ ਕੁਝ ਹੈਗਾ ਤਾਂ ਉਹ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ ਜੀ।
ਜੀ। ਸਵੇਰ ਦਾ ਪੁਲਿਸ ਪ੍ਰਸ਼ਾਸਨ ਇੱਥੇ ਸੀਗਾ ਜੀ, ਹੁਣ ਤੇ ਕੀ ਕਾਰਵਾਈ ਹੋਈ ਸੀ ਸਰ?
ਜੀ ਹੁਣ ਜੋ ਬਿਆਨ ਹੁਣ ਦਰਜ ਕਰਾਇਆ ਜੀ, ਜੋ ਮੁਦਈ ਨੇ ਬਿਆਨ ਦਰਜ ਕਰਾਇਆ, ਉਹ ਤੋਂ ਬਾਅਦ ਹੁਣ ਅਸੀਂ ਅਗਲੀ ਜਿਹੜਾ ਪੁਲਿਸ ਦੀ ਪ੍ਰੋਸੀਡਿੰਗ ਸ਼ੁਰੂ ਕਰ ਰਹੇ ਹਾਂ ਜੀ।
ਜੀ। ਹੂੰ। ਜੀ।
ਪਤਾ ਲੱਗਿਆ ਕੋਈ ਸਕੂਲੀ ਬੱਚੇ ਵੀ ਹੈਗੇ ਨੇ ਅੰਦਰ।
ਉਹ ਤਾਂ ਜੀ ਮੈਂ ਤੁਹਾਨੂੰ ਪਹਿਲੇ ਹੀ ਕਹਿ ਚੁੱਕਿਆ, ਜੋ ਵੀ ਜਿਹੜੇ ਸਰਚ ਦੇ ਦੌਰਾਨ ਜੋ ਵੀ ਸਾਨੂੰ ਕੋਈ ਪਾਇਆ ਜਾਂਦਾ, ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸ਼ੇਅਰ ਕਰ ਲਿਆ ਜਾਏਗਾ ਜੀ।
ਇਹ ਰੁਤਬਾ
ਨਹੀਂ ਨਹੀਂ ਵੀਰ ਜੀ, ਇਹ ਤੁਹਾਨੂੰ ਜ਼ਿਆਦਾ ਤੁਹਾਨੂੰ ਪਤਾ ਤੇ ਤੁਸੀਂ ਮੈਨੂੰ ਨਾਲ ਲਿਖਾ ਦਿਓ ਵੀ ਫਲਾਣੇ ਫਲਾਣੇ ਬੰਦੇ ਅੰਦਰ ਹੈਗੇ ਆ, ਤਾਂ ਆਪਾਂ ਲਿਖ ਲੈਂਦੇ ਹਾਂ ਜੀ।
ਇਹ ਜੋ ਰੁਤਬਾ ਹੋਟਲ ਹੈ ਸਰ,
ਉਹਨਾਂ ਦਾ ਨਾਮ ਵੀ ਇਹਦੇ ਪਰਚੇ ਦੇ ਵਿੱਚ ਪਹਿਲਾਂ ਹੀ ਲਿਖਾ ਦਿਓ।
ਸਰ, ਇਹ ਜੋ ਰੁਤਬਾ ਹੋਟਲ ਹੈ, ਇਹ ਕਦੋਂ ਦਾ ਬਣਿਆ ਹੋਇਆ ਜੀ ਇੱਥੇ?
ਇਹ ਕਰੀਬ ਮਾਰਚ ਦਾ ਕਹਿੰਦੇ ਜੀ, ਮਾਰਚ ਦਾ ਬਣਿਆ ਹੋਇਆ ਦੱਸਦੇ ਜੀ।
ਜੀ। ਤੇ ਇਹ ਵੀ ਕਹਿ ਰਿਹਾ ਕਿ ਜਿਹੜਾ ਇਹ ਜ- ਜਗ੍ਹਾ 'ਚ ਇੱਥੇ ਜਿਹੜੇ ਦਰਖਤ ਪੱਟ ਕੇ ਰਸਤਾ ਬਣਾਇਆ ਗਿਆ, ਕਹਿੰਦੇ ਇਹ ਵੀ ਨਹੀਂ ਬਣ ਸਕਦਾ ਸੀ ਰਸਤਾ ਜੀ।
ਉਹ ਤਾਂ ਜੀ ਹੁਣ ਇਹ ਜਿਹੜਾ ਜਿਹੜਾ ਸਿਵਲ ਮਹਿਕਮਾ ਹੈਗਾ ਜੀ, ਰੈਵਨਿਊ ਡਿਪਾਰਟਮੈਂਟ, ਉਹ ਦੱਸ ਸਕਦਾ ਜੀ ਇਹਦੇ ਬਾਰੇ ਜਿਹੜਾ ਹੈ ਕੀ ਉਹਨਾਂ ਦੇ ਪ੍ਰੋਟੋਕੋਲ ਹੈਗੇ ਆ।
ਜੀ। ਜੇ ਦੋਸ਼ੀ ਪਾਏ ਜਾਂਦੇ ਤਾਂ ਅੱਗੇ ਕਿੱਦਾਂ ਦੀ ਕਾਰਵਾਈ ਹੋਊਗੀ?
ਦੋਸ਼ੀ ਪਾਏ ਜਾਂਦੇ ਤੇ ਉਹਦੀ ਅਰੈਸਟ ਹੋਏਗੀ ਜੀ, ਉਹ ਤੋਂ ਮੁਤਾਬਕ ਚਲਾਨ ਪੇਸ਼ ਕੀਤਾ ਜਾਏਗਾ ਤੇ ਕੋਰਟ ਦੇ ਜੋ ਪ- ਮੁਤਾਬਕ ਉਹਦੇ ਕਾਨੂੰਨ ਅਗਲੀ ਜੋ ਸਜ਼ਾ ਜਾਬਤਾ।
ਜੀ। ਕੀ ਹੋਟਲ ਵੀ ਬੰਦ ਕੀਤਾ ਜਾ ਸਕਦਾ?
ਉਹਦੇ ਵਿੱਚ ਜੀ ਡੀਸੀ ਸਾਹਿਬ ਨੂੰ ਜੋ ਅਸੀਂ ਜੋ ਹੈਗੀ ਸਾਡੀ ਕਾਰਵਾਈ ਹੈਗੀ ਹੈ, ਉਹਦੇ ਮੁਤਾਬਕ ਅਸੀਂ ਡੀਸੀ ਸਾਹਿਬ ਨੂੰ ਰਿਪੋਰਟ ਬਣਾ ਕੇ ਭੇਜਾਂਗੇ ਜੀ, ਤੇ ਉਹ ਡੀਸੀ ਸਾਹਿਬ ਉਹਦੇ ਤੇ ਜੋ ਮੁਤਾਬਕ ਕਾਨੂੰਨ ਹੈਗਾ ਉਹ ਉਹਦੇ ਅਗਲਾ ਐਕਸ਼ਨ ਲੈਣਗੇ ਜੀ।
ਹੂੰ। ਜੀ। ਜੀ।
ਧੰਨਵਾਦ ਜੀ।